ਭਾਜੀ, ਕੀ ਨਾਮ ਕੀ ਤੁਹਾਡਾ?
ਬਲਵੀਰ ਸਿੰਘ ਧੂਰ।
ਕਿਹੜੇ ਮਹੱਲੇ ਦੇ ਰਹਿਣ ਵਾਲੇ ਹੋ?
ਮੈਂ ਗ੍ਰੀਨਫੀਲਡ ਕਲੋਨੀ 'ਚ।
ਤੇ ਤੁਹਾਡੇ ਘਰ ਚੋਰ ਆਇਆ ਸੀ, ਤੁਸੀਂ ਅੱਜ ਚੋਰ ਫੜਿਆ ਹੈ, ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਕਿੰਨਾ ਕੁ ਸਮਾਨ ਲੈ
ਇਹ ਸਾਨੂੰ ਨਾ ਜੀ ਇਹ ਦੋ ਤਾਂ ਦੋ ਕੁ ਦਿਨ ਪਹਿਲਾਂ ਅਸੀਂ ਟੀਵੀ ਦੇ ਵਿੱਚ, ਸਾਡਾ ਟਾਈਮ ਨਹੀਂ ਲੱਗਾ, ਇਹਨੇ ਕੈਮਰਿਆਂ ਸਹੀ ਚੈੱਕ ਕਰਦੇ ਰਹੇ ਨੇ, ਸਾਰੇ ਵਾਸ਼ਰੂਮ ਭੰਨਤੇ, ਪੰਜ ਵਾਸ਼ਰੂਮ ਤੇ ਛੇਵਾਂ ਇਹਨੇ ਭੰਨਿਆ ਹੈਗਾ ਆਪਣੀ ਸਾਡਾ ਕਿਚਨ, ਉਹ ਸਾਰਾ ਭੰਨ ਕੇ ਅਚਾਨਕ ਹੀ ਅੱਜ ਇਹ ਦੂਜੇ ਬੰਦੇ ਨੇ ਇਹਨੂੰ ਦੱਸਤਾ ਵੀ LED ਇਕੱਲੀ ਰਹਿੰਦੀ ਹੈ, ਐਲਸੀਡੀ ਉਹ ਲੈਣ ਵਾਸਤੇ ਆਇਆ ਸੀ। ਸਾਡੇ ਦੂਜੀ ਕੋਠੀ ਦੇ ਵਿੱਚ, ਸਾਡੀਆਂ ਚਾਰ ਕੋਠੀਆਂ ਹੈ, ਦੂਜੀ ਕੋਠੀ ਦੇ ਵਿੱਚ ਪੇਂਟ ਕਰਦੇ ਸੀ ਬੰਦੇ, ਉਹਨਾਂ ਨੇ ਇਹਨੂੰ ਦੇਖ ਲਿਆ, ਮਗਰ ਲਾ ਕੇ ਅਸੀਂ ਇਹਨੂੰ ਫੜ ਲਿਆ। ਹੁਣ ਇਹ ਪੁਲਿਸ ਵਾਲਿਆਂ ਨੂੰ ਫੜਾਇਆ, ਦੇਖੋ ਕੀ ਬਣਦਾ ਗਾਂਹ ਅੱਗੇ ਕੀ ਕਾਰਵਾਈ।
ਪਹਿਲਾਂ ਕਿੰਨਾ ਕੁ ਸਮਾਨ ਚੋਰੀ ਹੋ ਚੁੱਕਿਆ?
ਪਹਿਲਾਂ ਕੋਈ ਮੇਰੇ ਹਿਸਾਬ ਦੇ ਨਾਲ ਜਿਵੇਂ ਵਾਸ਼ਰੂਮ ਭੰਨੇ ਨੇ, ਉਹ ਜਿਹੜੇ ਕਾਊਂਟਰ ਆ ਆਪਣੇ ਸ਼ਿੰਕ ਵਾਲੇ ਉਹ ਭੰਨੇ ਆ, ਮੇਰੇ ਹਿਸਾਬ ਨਾਲ ਦਸ ਲੱਖ ਤੋਂ ਉੱਪਰ ਹੈ। ਸਾਰੇ ਵਾਸ਼ਰੂਮਾਂ ਦੀਆਂ ਟਾਈਲਾਂ ਭੰਨਤੀਆਂ, ਸਾਰੇ ਵਾਸ਼ਰੂਮ ਭੰਨਤੇ, ਪੰਜ ਚਾਰ ਵਾਸ਼ਰੂਮ ਹੈ, ਇੱਕ ਕਿਚਨ ਹੈ, ਪੰਜਵਾਂ ਲੋਕ ਨਹੀਂ ਇਹਨਾਂ ਤੋਂ ਖੁੱਲਿਆ।
ਤੇ ਅੱਜ ਕੀ ਲੈਣ ਆਇਆ ਸੀ?
ਅੱਜ ਇਹ ਦਿਨੇ ਇਕੱਲੀ ਉਹ ਦੂਜੇ ਬੰਦੇ ਨੇ ਇਹਨੂੰ ਦੱਸਤਾ ਨਾਲ ਦੇ ਨੇ, ਇਹ ਇਕੱਲੀ ਐਲ ਸੀ ਡੀ ਰਹਿੰਦੀ ਸੀ, ਉਹ ਲੈਣ ਆਇਆ ਸੀ। ਅਚਾਨਕ ਸਾਡੇ ਬੰਦੇ ਪੇਂਟ ਕਰਦੇ ਦੂਜੀ ਕੋਠੀ 'ਚ, ਉਹਨਾਂ ਨੇ ਉੱਪਰੋਂ ਵੇਖ ਲਿਆ, ਅਸੀਂ ਇਹ ਫੜ ਲਿਆ।
ਤੇ ਕੋਈ ਚੌਕੀਦਾਰ ਵਗੈਰਾ ਵੀ ਰੱਖਿਆ ਸੀ?
ਦੋ ਚੌਂਕੀਦਾਰ ਸੀ ਇੱਥੇ ਮ, ਰੱਖਿਆ ਸੀ, ਅੰਦਰ ਬੈਠਾ ਸੀ ਕੱਲ੍ਹ ਦਾ, ਉਦੋਂ ਦਾ ਚੌਂਕੀਦਾਰ ਰੱਖਿਆ। ਇਹ ਤੋਂ ਪਹਿਲਾਂ ਬੈਂਕ ਮੈਨੇਜਰ ਰਹਿੰਦਾ ਸੀ, ਉਹਨੂੰ ਤਿੰਨ ਚਾਰ ਦਿਨ ਹੋ ਗਏ ਗਏ ਨੂੰ, ਉਹਦੇ ਵਿੱਚ ਵਿੱਚ ਇਹਨਾਂ ਨੇ ਚੋਰੀ ਕਰ ਲਈ। ਉਦੋਂ ਪਹਿਲਾਂ ਵੀ ਕੀਤੀ ਇੱਕ ਵਾਰ, ਉਦੋਂ ਸੀਗਾ ਉਦੋਂ, ਉਸ ਤੋਂ ਬਾਅਦ ਫਿਰ ਅਸੀਂ ਇਹ ਤਿੰਨ ਸਾਲ ਹੋ ਗਏ ਠੇਕੇ ਦੇ ਦੇ ਦੀ। ਇਹ ਕੈਨੇਡਾ 'ਚ ਰਹਿੰਦਾ ਮੇਰਾ ਤਾਇਆ ਜੀ ਦਾ ਲੜਕਾ, ਉਹਨਾਂ ਦੀ ਕੋਠੀ ਹੈ।
ਕੀ ਨਾਮ ਕੀ ਤੇਰਾ?
ਮੈਂ ਪਿੱਛੇ ਤੋਂ
ਬੁੱਗਾ ਜੀ।
ਹੈਂ?
ਸਰ ਨਾਲ ਆਇਓ।
ਇੱਥੇ ਕੀ ਕਰਨ ਆਇਆ ਸੀਗਾ?
ਐਲ ਸੀ ਡੀ ਲੈਣ।
ਪਹਿਲਾਂ ਵੀ ਚੋਰੀ ਕੀਤੀ ਇੱਥੇ?
ਮੈਂ ਇੱਥੇ ਨਹੀਂ ਕੀਤੀ ਜੀ, ਉਹ ਦੂਜੇ ਮੁੰਡੇ ਨੇ ਸਾਰੀਆਂ ਕੀਤੀ।
ਫਿਰ ਤੈਨੂੰ ਕਿਵੇਂ ਪਤਾ ਲੱਗਿਆ ਕਿ ਇੱਥੇ ਐਲਸੀਡੀ ਹੈਗੀ ਹੈ?
ਦੱਸਿਆ ਸੀਗਾ ਜੀ।
ਕਿੰਨੇ ਜਾਣੇ ਹੋ ਤੁਸੀਂ?
ਉਹ ਕੱਲਾ ਹੀ ਹੈ ਜੀ, ਉਹ ਕੱਲਾ ਹੀ ਕਰਕੇ ਲੈ ਗਿਆ ਇੱਥੇ।
ਤੇ ਕਿੱਥੋਂ ਦਾ ਉਹ?
ਕਲਕਲਾ ਰੋਡ ਦੇ ਪਿੱਛੇ ਮੱਲ ਸਿੰਘ ਦੇ ਡੇਰੇ ਦੇ ਪਿਛਲੀ ਸਾਈਡ ਦਾ ਘਰ ਹੈ ਜੀ।
ਤੇ ਤੂੰ
ਉਹੀ ਵੇਚਦਾ ਵੇਚਦਾ ਜੀ। ਮੈਂ ਤਾਂ ਮਿਸਤਰੀਆਂ ਨੂੰ ਦਿਹਾੜੀ ਲੱਗਾ ਹੋਇਆ ਜੀ, ਦੋ ਦਿਨ ਹੋ ਗਏ ਛੁੱਟੀ ਕੀਤੀ ਸੀ ਬਸ।
ਤੂੰ ਤਾਂ ਹੁਣ ਚੋਰੀ ਕਰਨ ਲੱਗੇ, ਤੂੰ ਛੁੱਟੀ ਕੀਤੀ ਇੱਧਰੋਂ।
ਸਹੀ ਦੱਸ,
ਸਹੀ ਹੈ ਜੀ।
ਸਹੀ ਦੱਸੋ ਬੰਦੇ ਕਿਹੜੇ ਕਿਹੜੇ?
ਬੰਦਿਆਂ ਵਾਲੀ ਗੱਲ ਕਰ। ਹਾਂ, ਕੀ
ਬੰਦੇ ਵਾਲੀ ਗੱਲ।
ਬਾਪੂ ਨੇ ਉੱਥੇ ਦੱਸ ਦੂ।
ਨਾਮ ਕੀ ਉਹਦਾ?
ਬੱਲੂ ਹੈ ਜੀ ਉਹਦਾ।
ਨਹੀਂ, ਬੰਦਾ ਤਾਂ ਹੈਗਾ ਇਹ ਘਰ ਨਹੀਂ ਬੈਠਾ, ਸਾਨੂੰ ਘਰ ਦਿਖਾ।
ਪੰਜਾਬੀ ਹੈ ਕਿ ਕੌਣ ਹੈ?
ਅੱਗੇ ਵੀ ਅਸੀਂ ਫੜੇ ਸੀਗੇ ਜੀ, ਅੱਗੇ ਵੀ ਅਸੀਂ।
ਅੱਛਾ ਜੀ।
ਭਾਜੀ, ਕੀ ਨਾਮ ਕੀ ਤੁਹਾਡਾ?
ਬਲਵੀਰ ਸਿੰਘ ਧੂਰ।
ਕਿਹੜੇ ਮਹੱਲੇ ਦੇ ਰਹਿਣ ਵਾਲੇ ਹੋ?
ਮੈਂ ਗ੍ਰੀਨਫੀਲਡ ਕਲੋਨੀ 'ਚ।
ਤੇ ਤੁਹਾਡੇ ਘਰ ਚੋਰ ਆਇਆ ਸੀ, ਤੁਸੀਂ ਅੱਜ ਚੋਰ ਫੜਿਆ ਹੈ, ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਕਿੰਨਾ ਕੁ ਸਮਾਨ ਲੈ
ਇਹ ਸਾਨੂੰ ਨਾ ਜੀ ਇਹ ਦੋ ਤਾਂ ਦੋ ਕੁ ਦਿਨ ਪਹਿਲਾਂ ਅਸੀਂ ਟੀਵੀ ਦੇ ਵਿੱਚ, ਸਾਡਾ ਟਾਈਮ ਨਹੀਂ ਲੱਗਾ, ਇਹਨੇ ਕੈਮਰਿਆਂ ਸਹੀ ਚੈੱਕ ਕਰਦੇ ਰਹੇ ਨੇ, ਸਾਰੇ ਵਾਸ਼ਰੂਮ ਭੰਨਤੇ, ਪੰਜ ਵਾਸ਼ਰੂਮ ਤੇ ਛੇਵਾਂ ਇਹਨੇ ਭੰਨਿਆ ਹੈਗਾ ਆਪਣੀ ਸਾਡਾ ਕਿਚਨ, ਉਹ ਸਾਰਾ ਭੰਨ ਕੇ ਅਚਾਨਕ ਹੀ ਅੱਜ ਇਹ ਦੂਜੇ ਬੰਦੇ ਨੇ ਇਹਨੂੰ ਦੱਸਤਾ ਵੀ LED ਇਕੱਲੀ ਰਹਿੰਦੀ ਹੈ, ਐਲਸੀਡੀ ਉਹ ਲੈਣ ਵਾਸਤੇ ਆਇਆ ਸੀ। ਸਾਡੇ ਦੂਜੀ ਕੋਠੀ ਦੇ ਵਿੱਚ, ਸਾਡੀਆਂ ਚਾਰ ਕੋਠੀਆਂ ਹੈ, ਦੂਜੀ ਕੋਠੀ ਦੇ ਵਿੱਚ ਪੇਂਟ ਕਰਦੇ ਸੀ ਬੰਦੇ, ਉਹਨਾਂ ਨੇ ਇਹਨੂੰ ਦੇਖ ਲਿਆ, ਮਗਰ ਲਾ ਕੇ ਅਸੀਂ ਇਹਨੂੰ ਫੜ ਲਿਆ।
ਹੁਣ ਇਹ ਪੁਲਿਸ ਵਾਲਿਆਂ ਨੂੰ ਫੜਾਇਆ, ਦੇਖੋ ਕੀ ਬਣਦਾ ਗਾਂਹ ਅੱਗੇ ਕੀ ਕਾਰਵਾਈ।
ਪਹਿਲਾਂ ਕਿੰਨਾ ਕੁ ਸਮਾਨ ਚੋਰੀ ਹੋ ਚੁੱਕਿਆ?
ਪਹਿਲਾਂ ਕੋਈ ਮੇਰੇ ਹਿਸਾਬ ਦੇ ਨਾਲ ਜਿਵੇਂ ਵਾਸ਼ਰੂਮ ਭੰਨੇ ਨੇ, ਉਹ ਜਿਹੜੇ ਕਾਊਂਟਰ ਆ ਆਪਣੇ ਸ਼ਿੰਕ ਵਾਲੇ ਉਹ ਭੰਨੇ ਆ, ਮੇਰੇ ਹਿਸਾਬ ਨਾਲ ਦਸ ਲੱਖ ਤੋਂ ਉੱਪਰ ਹੈ। ਸਾਰੇ ਵਾਸ਼ਰੂਮਾਂ ਦੀਆਂ ਟਾਈਲਾਂ ਭੰਨਤੀਆਂ, ਸਾਰੇ ਵਾਸ਼ਰੂਮ ਭੰਨਤੇ। ਪੰਜ ਚਾਰ ਵਾਸ਼ਰੂਮ ਹੈ, ਇੱਕ ਕਿਚਨ ਹੈ, ਪੰਜਵਾਂ ਲੋਕ ਨਹੀਂ ਇਹਨਾਂ ਤੋਂ ਖੁੱਲਿਆ।
ਤੇ ਅੱਜ ਕੀ ਲੈਣ ਆਇਆ ਸੀ?
ਅੱਜ ਇਹ ਦਿਨੇ ਇਕੱਲੀ ਉਹ ਦੂਜੇ ਬੰਦੇ ਨੇ ਇਹਨੂੰ ਦੱਸਤਾ ਨਾਲ ਦੇ ਨੇ, ਇਹ ਇਕੱਲੀ ਐਲ ਸੀ ਡੀ ਰਹਿੰਦੀ ਸੀ, ਉਹ ਲੈਣ ਆਇਆ ਸੀ। ਅਚਾਨਕ ਸਾਡੇ ਬੰਦੇ ਪੇਂਟ ਕਰਦੇ ਦੂਜੀ ਕੋਠੀ 'ਚ, ਉਹਨਾਂ ਨੇ ਉੱਪਰੋਂ ਵੇਖ ਲਿਆ, ਅਸੀਂ ਇਹ ਫੜ ਲਿਆ।
ਤੇ ਕੋਈ ਚੌਕੀਦਾਰ ਵਗੈਰਾ ਵੀ ਰੱਖਿਆ ਸੀ?
ਦੋ ਚੌਂਕੀਦਾਰ ਸੀ ਇੱਥੇ ਮ, ਰੱਖਿਆ ਸੀ, ਅੰਦਰ ਬੈਠਾ ਸੀ ਕੱਲ੍ਹ ਦਾ, ਉਦੋਂ ਦਾ ਚੌਂਕੀਦਾਰ ਰੱਖਿਆ। ਇਹ ਤੋਂ ਪਹਿਲਾਂ ਬੈਂਕ ਮੈਨੇਜਰ ਰਹਿੰਦਾ ਸੀ, ਉਹਨੂੰ ਤਿੰਨ ਚਾਰ ਦਿਨ ਹੋ ਗਏ ਗਏ ਨੂੰ, ਉਹਦੇ ਵਿੱਚ ਵਿੱਚ ਇਹਨਾਂ ਨੇ ਚੋਰੀ ਕਰ ਲਈ। ਉਦੋਂ ਪਹਿਲਾਂ ਵੀ ਕੀਤੀ ਇੱਕ ਵਾਰ, ਉਦੋਂ ਸੀਗਾ, ਉਦੋਂ ਉਸ ਤੋਂ ਬਾਅਦ ਫਿਰ ਅਸੀਂ ਇਹ ਤਿੰਨ ਸਾਲ ਹੋ ਗਏ ਠੇਕੇ ਦੇ ਦੇ ਦੀ। ਇਹ ਕੈਨੇਡਾ 'ਚ ਰਹਿੰਦਾ ਮੇਰਾ ਤਾਇਆ ਜੀ ਦਾ ਲੜਕਾ, ਉਹਨਾਂ ਦੀ ਕੋਠੀ ਹੈ।
ਕੀ ਨਾਮ ਕੀ ਤੇਰਾ?
ਮੈਂ ਪਿੱਛੇ ਤੋਂ
ਬੁੱਗਾ ਜੀ।
ਹੈ?
ਸਾਡੇ ਨਾਲ ਆਇਓ।
ਇੱਥੇ ਕੀ ਕਰਨ ਆਇਆ ਸੀਗਾ?
ਐਲ ਸੀ ਡੀ ਲੈਣ।
ਪਹਿਲਾਂ ਵੀ ਚੋਰੀ ਕੀਤੀ ਇੱਥੇ?
ਮੈਂ ਇੱਥੇ ਨਹੀਂ ਕੀਤੀ ਜੀ, ਉਹ ਦੂਜੇ ਮੁੰਡੇ ਨੇ ਸਾਰੀਆਂ ਕੀਤੀ।
ਫਿਰ ਤੈਨੂੰ ਕਿਵੇਂ ਪਤਾ ਲੱਗਿਆ ਕਿ ਇੱਥੇ ਐਲਸੀਡੀ ਹੈਗੀ ਹੈ?
ਉਹਨੇ ਦੱਸਿਆ ਸੀਗਾ ਜੀ।
ਕਿੰਨੇ ਆਣੇ ਹੋ ਤੁਸੀਂ?
ਉਹ ਇਕੱਲਾ ਹੀ ਹੈ ਜੀ, ਉਹ ਇਕੱਲਾ ਹੀ ਕਰਕੇ ਲੈ ਗਿਆ ਇੱਥੇ।
ਤੇ ਕਿੱਥੋਂ ਦਾ ਉਹ?
ਕੱਲ ਕਲਾ ਰੋਡ ਦੇ ਪਿੱਛੇ ਮੱਲ ਸਿੰਘ ਦੇ ਡੇਰੇ ਦੇ ਪਿਛਲੀ ਸਾਈਡ ਦਾ ਘਰ ਹੈ ਜੀ।
ਤੇ ਤੂੰ
ਉਹੀ ਵੇਚਦਾ ਵੂਚਦਾ ਜੀ। ਮੈਂ ਤਾਂ ਮਿਸਤਰੀਆਂ ਨੂੰ ਦਿਹਾੜੀ ਲੱਗਾ ਹੋਇਆ ਜੀ, ਦੋ ਦਿਨ ਹੋ ਗਏ ਛੁੱਟੀ ਕੀਤੀ ਸੀ ਬਸ।
ਤੂੰ ਕਹ ਹੁਣ ਚੋਰੀ ਕਰਨ ਲੱਗੇ, ਇੱਥੋਂ ਛੁੱਟੀ ਕੀਤੀ ਇੱਧਰੋਂ।
ਸਹੀ ਦੱਸ,
ਸਹੀ ਹੈ ਜੀ।
ਸਹੀ ਦੱਸੋ ਬੰਦੇ ਕਿਹੜੇ ਕਿਹੜੇ?
ਬੰਦਿਆਂ ਵਾਲੀ ਗੱਲ ਕਰ। ਹਾਂ, ਕੀ
ਬੰਦੇ ਵਾਲੀ ਗੱਲ।
ਬਾਪੂ ਨੇ ਉੱਥੇ ਦੱਸ ਦੋ।
ਨਾਮ ਕੀ ਉਹਦਾ?
ਬੱਲੂ ਹੈ ਜੀ ਉਹਦਾ।
ਨਹੀਂ, ਬੰਦਾ ਤਾਂ ਹੈਗਾ ਹੈ, ਘਰ ਨਹੀਂ ਦਿਖਾਇਆ ਸਾਨੂੰ, ਘਰ ਦਿਖਾ।
ਪੰਜਾਬੀ ਹੈ ਕਿ ਕੌਣ ਹੈ?
ਅੱਗੇ ਵੀ ਅਸੀਂ ਫੜੇ ਸੀਗੇ ਜੀ, ਅੱਗੇ ਵੀ ਅਸੀਂ।
ਅੱਛਾ ਜੀ।